ਭਗਤ ਕਬੀਰ ਰੋਜ਼ ਰੋਜ਼ ਸ਼ਮਸ਼ਾਨ ਘਾਟ ਤੇ ਚਲੇ ਜਾਂਦੇ ਸਨ। ਮਹਾਤਮਾ ਬੁੱਧ ਵੀ ਆਪਣੇ ਭਿਕਸ਼ੂਆਂ ਨੂੰ ਭੇਜਦੇ ਸਨ। ਮਾਂ ਨੇ ਕਬੀਰ ਨੂੰ ਡਾਂਟਿਆ, ਕਿਸੇ ਦਾ ਸਾਕ ਸੰਬੰਧੀ ਚਲਾਣਾ ਕਰ ਜਾਂਦਾ, ਉਹ ਜਾਂਦਾ ਸ਼ਮਸ਼ਾਨ ਘਾਟ ਤੇ, ਤੂੰ ਰੋਜ਼ ਚਲਾ ਜਾਂਦਾ, ਕਿਉਂਕਿ ਆਲੇ ਦੁਆਲੇ ਦੇ ਮੁਰਦੇ ਵੀ ਬਨਾਰਸ ਦੇ ਜਲਾਏ ਜਾਂਦੇ ਨੇ। ਹੁਣ ਵੀ ਲਾਈਨ ਲੱਗੀ ਹੁੰਦੀ ਹੈ ਚੌਵੀ ਘੰਟੇ, ਕੋਈ ਸੋਲਾਂ ਚਿਤਾਵਾਂ ਨੇ ਜਲਦੀਆਂ ਹੀ ਰਹਿੰਦੀਆਂ। ਔਰ ਯਕੀਨ ਜਾਣੋ ਪੂਰਾ ਦਾਹ ਸੰਸਕਾਰ ਵੀ ਨਹੀਂ ਆਉਂਦਾ, ਲੱਕੜੀਆਂ ਸਮੇਤ ਅੱਧੀ ਜਲੀ ਹੋਈ ਲਾਸ਼ ਬ੍ਰਾਹਮਣ ਉਹ ਜਿਹੜੇ ਜਲਾਉਂਦੇ ਨੇ ਗੰਗਾ ਸੁੱਟ ਦਿੰਦੇ, ਕਿਉਂਕਿ ਦੂਜੀ ਲੰਬੀ ਲਾਈਨ ਲੱਗੀ। ਕਾਨਪੁਰ ਤੋਂ ਲਾਸ਼ਾਂ ਆਉਂਦੀਆਂ, ਇਲਾਹਾਬਾਦ ਤੋਂ ਆਉਂਦੀਆਂ, ਦਿੱਲੀ ਤੋਂ ਆਉਂਦੀਆਂ, ਕਲਕੱਤੇ ਤੋਂ ਆਉਂਦੀਆਂ। ਉੱਥੇ ਕਿਉਂ? ਕਹਿੰਦੇ ਜਿਹੜਾ ਜਿਸ ਦਾ ਉੱਥੇ ਦਾਹ ਸੰਸਕਾਰ ਹੋਵੇ ਜਾਂ ਉੱਥੇ ਮਰ ਜਾਏ, ਉਹ ਸਿੱਧਾ ਸ਼ਿਵਾਂ ਦੀ ਨਗਰੀ 'ਚ ਜਾਂਦਾ। ਬਸ ਇਹ ਮਨੌਤ ਹੈ। ਪੰਜਾਸੀ ਸਾਲ ਦੇ ਜਦ ਭਗਤ ਕਬੀਰ ਹੋਏ ਨਾ, ਢੋਰਾ ਡੰਗਰ ਸਮੇਟ ਕੇ ਚੱਲਣ ਲੱਗੇ ਬਨਾਰਸ ਛੋੜ ਕੇ। ਤੇ ਬ੍ਰਾਹਮਣ ਹੁਣ ਪਤਾ ਕੀ ਕਹਿੰਦੇ ਨੇ? ਉਹ ਕਬੀਰ ਆਪਣੇ ਸ਼ਬਦ ਵਿੱਚ ਕਹਿੰਦੇ ਨੇ, ਸਗਲ ਜਨਮ ਸਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠਦਾਇਆ। ਸਾਰੀ ਜ਼ਿੰਦਗੀ ਤੇ ਰਿਹਾ ਬਨਾਰਸ ਵਿੱਚ, ਹੁਣ ਮਰਨ ਲੱਗਿਆ ਜਾ ਰਿਹਾ ਮਗਹਰ। ਮਗਹਰ ਗੋਰਖਪੁਰ ਦੇ ਕੋਲ ਇੱਕ ਛੋਟਾ ਜਿਹਾ ਇਲਾਕਾ ਹੈ, ਹੁਣ ਤੇ ਵੱਡਾ ਕਸਬਾ ਹੋ ਗਿਆ, ਕਿਸੇ ਵਕਤ ਸੌ ਪੰਜਾਹ ਘਰ ਸਨ। ਉਹਦੇ ਬਾਰੇ ਬ੍ਰਾਹਮਣਾਂ ਦਾ ਕਹਿਣਾ ਹੈ ਕਿ ਗਣੇਸ਼ ਨੇ ਸਰਾਪ ਦਿੱਤਾ ਹੋਇਆ ਹੈ, ਜਿਹੜਾ ਇੱਥੇ ਮਰੇਗਾ ਖੋਤੇ ਦੀ ਜੂਨ ਜਾਏ। ਤੋ ਡਰਦਾ ਮਾਰਾ ਹੋਇਆ ਕੋਈ ਹਿੰਦੂ ਤੇ ਜਾਂਦਾ ਹੀ ਨਹੀਂ ਹੈ, ਮੈਂ ਕਿਧਰੇ ਪ੍ਰਾਣ ਨਿਕਲਣ ਤੇ ਫਿਰ ਖੋਤੇ ਦੀ ਜੂਨ ਜਾਵਾਂ। ਕਬੀਰ ਮਗਹਰ ਨੂੰ ਚੱਲ ਪਏ। ਹੁਣ ਜਦ ਬਨਾਰਸ 'ਚ ਰਹਿੰਦਾ ਸੀ ਤੇ ਵੰਡਦੇ ਸਨ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸਨ, ਪਰ ਜਦ ਅੱਜ ਬਨਾਰਸ ਛੱਡਣ ਲੱਗਾ ਹੈ ਤਾਂ ਮੌਕਾ ਉਹਨਾਂ ਨੇ ਫਿਰ ਵੀ ਹੱਥੋਂ ਨਹੀਂ ਜਾਣ ਦਿੱਤਾ। ਹੁਣ ਵੀ ਭੰਡਦੇ ਪਏ ਨੇ। ਕਹਿੰਦੇ ਸਗਲ ਜਨਮ ਸ਼ਿਵਪੁਰੀ ਬਿਤਾਇਆ, ਮਰਤੀ ਬਾਰ ਮਗਹਰ ਉਠਦਾਇਆ, ਕਾਸ਼ੀ ਮਗਹਰ ਸੰਭੀਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਹੋਛ ਹੈ, ਗੱਲ ਕੱਢਦੇ ਨੇ, ਇਹ ਤੇ ਹੋਛ ਹੈ। ਇਹਨੇ ਮਗਹਰ ਨੂੰ ਕਾਸ਼ੀ ਜੈਸਾ ਹੀ ਸਮਝ ਲਿਆ, ਇੰਨੀ ਪਵਿੱਤਰ ਨਗਰੀ ਛੱਡ ਕੇ ਜਾ ਰਹੇ। ਕਹਿੰਦੇ ਨੇ ਲੋਈ ਨੇ ਵੀ ਸਮਝਾਇਆ ਸੀ ਕਬੀਰ ਨੂੰ, ਹੁਣ ਅੰਤਿਮ ਸਮੇਂ ਬੁੱਢੇ ਹੋ ਗਏ, ਹੁਣ ਕੀ ਬਨਾਰਸ ਛੱਡਣੀ, ਲੋਕੀ ਇੱਥੇ ਆਉਂਦੇ ਨੇ ਮਰਨ ਵਾਸਤੇ, ਆਪਾਂ ਛੱਡ ਕੇ ਜਾ ਰਹੇ ਹਾਂ।
ਕਬੀਰ ਆਪਣੀ ਪਤਨੀ ਨੂੰ ਸਮਝਾਉਂਦੇ ਹੋਇਆਂ ਕਹਿੰਦੇ ਨੇ, ਬੜੇ ਕੀਮਤੀ ਬੋਲ, ਕਹਿਤ ਕਬੀਰ ਸੁਨੋਰੀ ਲੋਈ, ਭਰਮ ਨਾ ਭੂਲੋ ਕੋਈ, ਕਿਆ ਕਾਸ਼ੀ ਕਿਆ ਊਖਰ ਮਗਹਰ, ਰਾਮ ਹਿਰਦੇ ਜੋ ਹੋਈ। ਹਿਰਦੇ 'ਚ ਰਾਮ ਹੋਣਾ ਚਾਹੀਦਾ, ਕੀ ਬਨਾਰਸ ਤੇ ਕੀ ਮਗਹਰ। ਇਸ ਵਾਸਤੇ ਬਨਾਰਸ ਦੇ ਬ੍ਰਾਹਮਣ ਕਹਿੰਦੇ ਨੇ, ਹੋਛੀ ਭਗਤ ਕੈਸੇ ਉਤਰਸ ਪਾਰੀ। ਹੋਛਾ ਹੈ। ਕਬੀਰ ਆਪਣੇ ਸ਼ਬਦ ਵਿੱਚ ਕਹਿ ਰਹੇ ਨੇ, ਸਾਰੇ ਮੈਨੂੰ ਹੋਛਾ ਕਹਿ ਰਹੇ ਨੇ। ਕਿਉਂ? ਕਾਸ਼ੀ ਮਗਹਰ ਸੰਵਿਚਾਰੀ, ਹੋਛੀ ਭਗਤ ਕੈਸੇ ਉਤਰਸ ਪਾਰੀ। ਪਰ ਕਬੀਰ ਕਹਿੰਦੇ ਨੇ, ਜੋ ਤਨ ਕਾਸ਼ੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਜੇ ਮੈਂ ਇੱਥੇ ਸਰੀਰ ਦਾ ਤਿਆਗ ਕਰ ਦਿਆਂ ਤੇ ਰਾਮ ਦੀ ਬੰਦਗੀ ਕਾਹਨੂੰ ਕਰਦਾ ਰਿਹਾ ਮੈਂ? ਫਿਰ ਪ੍ਰਭੂ ਦਾ ਕੀ ਅਹਿਸਾਨ? ਫਿਰ ਤੇ ਤੁਸੀਂ ਇਹੀ ਆਖੋਗੇ ਬਨਾਰਸ 'ਚ ਮਰਿਆ ਸਿੱਧਾ ਸ਼ਿਵਾਂ ਦੀ ਪੁਰੀ ਗਏ। ਮੈਂ ਮਗਹਰ ਦੇ 'ਚ ਮਰਨਾ ਹੈ ਔਰ ਸਿੱਧਾ ਪ੍ਰਭੂ 'ਚ ਲੀਨ। ਜੋ ਤਨ ਤਾਂ ਕਾਸੀ ਤਜੇ ਕਬੀਰਾ, ਰਮਈਏ ਕਹਾ ਨਿਹੋਰਾ। ਫਿਰ ਰੱਬ ਦਾ ਕੀ ਅਹਿਸਾਨ ਹੋਇਆ ਇੱਥੇ ਮੈਂ ਮਰ ਜਾਵਾਂ ਤੇ ਮੈਨੂੰ ਮੁਕਤੀ ਮਿਲ ਜਾਏ? ਨਹੀਂ, ਮਗਹਰ ਮਰਾਂਗਾ ਔਰ ਪ੍ਰਭੂ ਵਿੱਚ ਲੀਨ ਹੋਵਾਂ, ਮੈਂ ਮੁੜ ਕੇ ਨਹੀਂ ਆਵਣਾ। ਬਹੁਰ ਹਮ ਕਾਹੇ ਆਵੇਂਗੇ, ਆਵਨ ਜਾਣਾ ਹੁਕਮ ਤਿਸੇ ਕਾ, ਹੁਕਮੇ ਬੋਝ ਸਮਾਵੇਂਗੇ। ਜਿੰਨੇ ਚਿਰ ਤੱਕ ਉੱਥੇ ਰਿਹਾ, ਗਾਲਾਂ ਕੱਢਦੇ ਰਹੇ ਸਾਰੇ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਰਹੇ, ਪਰ ਅੱਜ ਵਿਚਾਰਾ ਰੁਖਸਤ ਆਉਣ ਲੱਗਾ ਤਾਂ ਵੀ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ। ਗੋਰਖਪੁਰ ਜਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪੁਰਬ ਤੇ ਇੱਕ ਹਫ਼ਤਾ ਬਾਅਦ ਮਨਾਇਆ ਜਾਂਦਾ, ਮੈਂ ਪਹੁੰਚਿਆ ਸੀ। ਬਹੁਤ ਪੁਰਾਣੀ ਗੱਲ ਹੈ। ਤੇ ਮੈਂ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ ਕਿਹਾ, ਮੈਂ ਕਿਹਾ ਗੱਡੀ ਦਾ ਇੰਤਜ਼ਾਮ ਕਰ ਦਿਓ, ਮੈਂ ਮਗਹਰ ਜਾਣਾ। ਹੱਸ ਪਿਆ, ਕਹਿੰਦੇ ਗਿਆਨੀ ਜੀ ਉੱਥੇ ਤੇ ਕੋਈ ਨਹੀਂ ਜਾਂਦਾ। ਮੈਂ ਕਿਹਾ ਕਬੀਰ ਉੱਥੇ ਸਮਾਏ ਨੇ ਤੇ ਉਹਨਾਂ ਦਾ ਉੱਥੇ ਦੇਵਰਾ ਬਣਿਆ ਹੋਇਆ, ਮੈਂ ਜਾਣਾ। ਕਬੀਰ ਪੰਥੀ ਉੱਥੇ ਰਹਿੰਦੇ, ਆਪਾਂ ਜਾਣਾ। ਹੱਸ ਪਏ, ਉਹਨਾਂ ਨੇ ਮੈਨੂੰ ਡਰਾਈਵਰ ਦੇ ਦਿੱਤਾ, ਚਲੇ ਗਏ। ਇੱਕ ਸਮਾਧ ਜਿਹਾ ਬਣੀ ਹੋਈ ਹੈ, ਥੜਾ ਜਿਹਾ, ਇੱਕ ਪਾਸੇ ਬ੍ਰਾਹਮਣ ਬੈਠਾ, ਉਹ ਮੈਨੂੰ ਖਿੱਚੇ ਵੀ ਸਰਦਾਰ ਜੀ ਆਪ ਆਏ हैं, ये संत कबीर जी की समाध है, ये बनारस से यहाँ आए थे, ये ब्रह्म ज्ञानी हैं, भगत हैं, बहुत बड़े भगत हैं। ਦੂਜੇ ਪਾਸੇ ਮਜੌਰ ਬੈਠਾ ਸੀ ਮੁਸਲਮਾਨ, और कहने लगे ये पीर फकीर कबीर की दरगाह है, क्योंकि कबीर मजहब करके ਤੇ ਮੁਸਲਮਾਨ ਸਨ, ये कबीर की दरगाह है। ਉਹ ਆਪਣੇ ਢੰਗ ਨਾਲ ਉਪਮਾ ਕਰਨ ਲੱਗਾ, ਬ੍ਰਾਹਮਣ ਆਪਣੇ ਢੰਗ ਨਾਲ ਮੈਨੂੰ ਖਿੱਚੇ ਤੇ ਮੇਰੇ ਕੋਲ ਵੀ ਨਹੀਂ ਰਿਹਾ ਗਿਆ। ਮੈਂ ਕੋ ਥਾਥੋਂ ਤੇ ਤੰਗ ਆ ਕੇ ਵਿਚਾਰਾ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਚੜਿਆ ਇਹਦਾ।
ਉਹ ਤੇ ਤੁਹਾਤੋਂ ਤੰਗ ਹੋ ਕੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਜੀਵਦੇ ਜੀ ਗਾਲਾਂ ਪਏ ਕੱਢਦੇ, ਉਹਨੂੰ ਬਨਾਰਸ ਤੋਂ ਕੱਢਿਆ ਤੇ ਹੁਣ ਜਦ ਸਰੀਰ ਨਹੀਂ ਰਿਹਾ ਉਹਦੀ ਮੜੀ ਦੀ ਪੂਜਾ ਦੇ ਉੱਤੇ ਆਪਣਾ ਧੰਦਾ ਚਲਾਇਆ। ਉਹ ਬ੍ਰਹਮਜੌਰ ਤੇ ਦੋਵੇਂ ਮੈਨੂੰ ਕਹਿਣ ਲੱਗੇ, ਬੜੇ ਕਠੋਰ ਸ਼ਬਦ ਆਪ ਬੋਲਤੇ ਹੈ, ਬਹੁਤ ਕਠੋਰਤਾ ਸੇ ਬੋਲਤੇ ਹੈ। ਮੈਂ ਕਿਹਾ ਕਠੋਰਤਾ ਤੇ ਤੁਸੀਂ ਦਿਖਾਈ ਸੀ, ਵਿਚਾਰੇ ਨੂੰ ਬੁਢੇਪੇ 'ਚ ਬਨਾਰਸ ਛੱਡਣੀ ਪਈ ਸੀ, ਤੁਹਾਥੋਂ ਤੰਗ ਆ ਕੇ ਇੱਥੇ ਆਇਆ ਸੀ, ਤੁਸੀਂ ਇੱਥੇ ਵੀ ਖੇੜਾ ਨਹੀਂ ਛੱਡਿਆ। ਕਬੀਰ ਕਹਿੰਦੇ ਨੇ ਜੋ ਤਨ ਕਾਸੀ ਤਜੇ ਕਬੀਰਾ, ਜੇ ਮੈਂ ਇੱਥੇ ਮਰ ਗਿਆ ਇਹਨਾਂ ਨੇ ਕਹਿਣਾ ਸਿੱਧਾ ਸ਼ਿਵਾਂ ਦੀ ਪੁਰੀ 'ਚ ਗਿਆ ਕਿਉਂਕਿ ਇੱਥੇ ਮਰਿਆ। ਕਬੀਰ ਕਹਿੰਦੇ ਨੇ ਇੱਥੇ ਨਹੀਂ ਮਰਨਾ, ਮਗਹਰ ਮਰਨਾ ਹੈ ਔਰ ਖੋਤੇ ਦੀ ਜੂਨ ਵੀ ਨਹੀਂ ਜਾਣਾ, ਪ੍ਰਭੂ ਦੇ ਚ ਲੀਨ ਹੋਣਾ, ਪਰਮਾਤਮਾ ਦੇ ਚ ਲੀਨ ਹੋਣਾ। ਖੈਰ ਮੁਖਤਸਰ ਮੈਂ ਅਰਜ਼ ਕਰਾਂ, ਇਹ ਰੋਜ਼ ਸ਼ਮਸ਼ਾਨ ਘਾਟ ਚਲਾ ਜਾਂਦਾ ਸੀ। ਇੱਕ ਮਿੰਟ ਹੋਰ ਲਵਾਂ। ਮਾਂ ਨੇ ਡਾਂਟਿਆ, ਰੋਜ਼ ਕਿਉਂ ਜਾਣਾ? ਕਬੀਰ ਕਹਿੰਦੇ ਨੇ ਮਾਂ ਮੋਤੀ ਚੁਣਨ ਜਾਣਾ, ਬੜੇ ਮੋਤੀ ਇਕੱਠੇ ਕਰ ਲਿਆਨਾ, ਲੋਕੀ ਚੁਣਨਾ ਭੁੱਲ ਜਾਂਦੇ। ਮਾਂ ਕਹਿਣ ਲੱਗੀ ਦੋ ਵਕਤ ਦੀ ਰੋਟੀ ਘਰ ਨਸੀਬ ਨਹੀਂ ਹੈ, ਤੂੰ ਮੋਤੀ ਚੁਣਨ ਜਾਣਾ, ਕਿੱਥੇ ਰੱਖਦਾ? ਮਾਂ ਜਿੱਥੇ ਮੈਂ ਰੱਖਦਾ ਕਦੀ ਝਾਤ ਮਾਰੇਂਗੀ, ਮੈਂ ਬੜਾ ਮਾਲਾ ਮਾਲ ਹੋ ਗਿਆ, ਬੜਾ ਮਾਲਾ ਮਾਲ। ਭੋਲੀ ਮਾਂ। ਇੱਕ ਦਿਨ ਉਸਨੇ ਪੀਛਾ ਕੀਤਾ, ਕੀ ਦੇਖਿਆ ਚਿਤਾਵਾਂ ਤੇ ਜਲਦੀਆਂ ਪਈਆਂ ਨੇ, ਕਬੀਰ ਇੱਕ ਪਾਸੇ ਬੈਠੇ ਸਤਨਾਮ ਦੀ ਧੁਨੀ ਅਲਾਪ ਰਹੇ ਨੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਭਾਰਤ ਦੇ ਸਾਰੇ ਕਬੀਰ ਪੰਥੀਆਂ ਨੂੰ ਸਤਨਾਮੀ ਕਹਿੰਦੇ ਨੇ ਤੇ ਕਬੀਰ ਦੇ ਸਾਰੇ ਮੰਦਰਾਂ ਨੂੰ ਸਤਨਾਮੀ ਮੰਦਰ ਕਹਿੰਦੇ ਨੇ। ਬਾਹਰ ਸਤਨਾਮ ਲਿਖਿਆ ਹੁੰਦਾ ਹੈ, ਕਬੀਰ ਸਤਨਾਮ ਜਪਦਾ ਸੀ। ਕਰੀਬਨ ਕੋਈ ਬਿਆਨਵੇਂ ਲੱਖ ਦੇ ਕਰੀਬ ਕਬੀਰ ਪੰਥੀ ਨੇ, ਪਰ ਇਹਨਾਂ ਨੂੰ ਕਬੀਰ ਪੰਥੀ ਨਹੀਂ ਕਹਿੰਦੇ, ਸਤਨਾਮੀ ਕਹਿੰਦੇ। ਇਹ ਤੇ ਸਤਨਾਮੀ ਨੇ, ਸਤਨਾਮ ਜਪ, ਸਤਨਾਮ ਦੀ ਧੁਨ ਪਏ ਅਲਾਪਨ। ਮਾਂ ਨੇ ਆ ਕੇ ਮੋਢੇ ਤੇ ਹੱਥ ਰੱਖਿਆ, ਤੂੰ ਤੇ ਕਹਿੰਦਾ ਸੀ ਮੈਂ ਮੋਤੀ ਚੁਣਨ ਆਉਂਦਾ, ਮੈਂ ਮੋਤੀ ਚੁਣਦਾ ਪਿਆ, ਇਹ ਤੇ ਘਰ ਦੇ 'ਚ ਵੀ ਕਰ ਸਕਦਾ, ਜੇ ਇਹੀ ਮੋਤੀ ਹੈ ਸਤਨਾਮ ਸਤਨਾਮ ਜਪਣਾ, ਇਹ ਤੇ ਘਰ ਦੇ 'ਚ ਵੀ ਕਰ ਸਕਦਾ। ਮਾਂ ਨਹੀਂ, ਉੱਥੇ ਜੀਵਨ ਚੇਤੇ ਆਉਂਦਾ, ਤੋ ਜੀਵਨ ਕਰਕੇ ਸੰਸਾਰ ਚੇਤੇ ਆਉਂਦਾ, ਭੁੱਲ ਜਾਂਦਾ।
ਇੱਥੇ ਜਲਦੀਆਂ ਹੋਈਆਂ ਚਿਤਾਵਾਂ ਨੂੰ ਦੇਖ ਕੇ ਮੌਤ ਚੇਤੇ ਆਉਂਦੀ ਹੈ, ਮੌਤ ਚੇਤੇ ਆਉਂਦੀ ਹੈ ਤਾਂ ਪਰਮਾਤਮਾ ਚੇਤੇ ਆਉਂਦਾ, ਈਸ਼ਵਰ ਚੇਤੇ ਆਉਂਦਾ। ਸਾਰੀ ਜ਼ਿੰਦਗੀ ਜਨਮ ਦਿਨ ਮਨਾਉਣ ਵਾਲਾ ਮਨੁੱਖ ਇੱਕ ਗੱਲ ਤੇ ਸਪਸ਼ਟ ਹੋ ਗਈ, ਇਹ ਰੱਬ ਨਾਲ ਨਹੀਂ ਜੁੜ ਸਕਿਆ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਸ਼ਲੋਕ ਦੇ ਵਿੱਚ ਕਹਿੰਦੇ ਨੇ, ਜਾਣੋ ਸਤ, ਇਹ ਸੱਚ ਕਰਕੇ ਜਾਣ। ਜਾਣੋ ਸਤ ਹੋਵੰਤੋ ਮਰਣੋ, ਮਰਨਾ ਹੋਣਾ, ਦ੍ਰਿਸ਼ਟੇਨ ਮਿਥਿਆ, ਜੋ ਅੱਖਾਂ ਨਾਲ ਦਿਖਾਈ ਦੇ ਰਿਹਾ ਹੈ ਸਭ ਮਿਥਿਆ ਹੈ ਔਰ ਕੁਛ ਨਹੀਂ ਜਾਣਾ, ਤੋ ਵਾਕਈ ਕੁਛ ਨਹੀਂ ਜਾਏਗਾ। ਦੂਸਰੀ ਪੰਕਤੀ ਸਰਵਨ ਕਰੋ ਤੇ ਸਮਾਪਤੀ ਕਰੀਆਂ।